ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਬਜ਼ੁਰਗ ਹਰ ਰੋਜ਼ ਸਵੇਰੇ ਸ਼ਾਮ ਪਾਠ ਕਰਦਾ। ਉਸ ਦੇ ਨਿਤਨੇਮ ਨੂੰ ਉਸ ਬਜ਼ੁਰਗ ਦਾ ਪੋਤਰਾ ਹਰ ਰੋਜ਼ ਦੇਖਦਾ। ਇੱਕ ਦਿਨ ਉਸ ਨੇ ਆਪਣੇ ਦਾਦਾ ਜੀ ਨੂੰ ਕਿਹਾ ਕਿ ਮੈਂ ਤੁਹਾਡੇ ਵਾਂਗ ਨਿਤਨੇਮ ਕਰਿਆ ਕਰਾਂਗਾ। ਬਾਬੇ ਨੇ ਕਿਹਾ, ਜ਼ਰੂਰ ਕਰਿਆ ਕਰ, ਬਹੁਤ ਵਧੀਆ ਗੱਲ ਹੈ। ਇੱਕ ਦਿਨ ਬੱਚਾ ਵੀ ਆਪਣੇ ਦਾਦਾ ਜੀ ਦੇ ਨਾਲ ਹੀ ਨਿਤਨੇਮ ਕਰਨ ਲਈ ਬੈਠ ਗਿਆ। ਦਾਦਾ ਉੱਚੀ ਆਵਾਜ਼ ਵਿੱਚ ਬੈਠ ਕੇ ਨਿਤਨੇਮ ਕਰਦਾ ਅਤੇ ਬੱਚਾ ਕੋਲ ਬੈਠ ਕੇ ਸੁਣਦਾ ਰਹਿੰਦਾ। ਇਸ ਤਰ੍ਹਾਂ 4-5 ਦਿਨ ਵਧੀਆ ਲੰਘ ਗਏ। ਆਖਿਰ ਵਿੱਚ ਇੱਕ ਦਿਨ ਪੋਤਰਾ ਕਹਿਣ ਲੱਗਿਆ, ਦਾਦਾ ਜੀ, ਮੈਨੂੰ ਤਾਂ ਕੁਝ ਵੀ ਸਮਝ ਨਹੀਂ ਲੱਗਦਾ, ਨਾ ਹੀ ਮੇਰੇ ਕੁਝ ਯਾਦ ਰਹਿੰਦਾ ਹੈ, ਫੇਰ ਰੋਜ਼-ਰੋਜ਼ ਪਾਠ ਕਰਨ ਦਾ ਕੀ ਫਾਇਦਾ? ਦਾਦਾ ਸਮਝ ਗਿਆ ਕਿ ਬੱਚੇ ਦਾ ਮਨ ਉਕਤਾ ਗਿਆ ਹੈ। ਉਸ ਨੇ ਪੋਤਰੇ ਨੂੰ ਕਿਹਾ, ਬੇਟਾ, ਆਹ ਜਿਹੜੀ ਕੋਲਿਆਂ ਵਾਲੀ ਟੋਕਰੀ ਪਈ ਹੈ, ਇਸ ਵਿੱਚੋਂ ਕੋਲੇ ਢੇਰੀ ਕਰਕੇ ਜਾ ਇਸ ਟੋਕਰੀ ਨੂੰ ਨਦੀ ਵਿੱਚੋਂ ਪਾਣੀ ਦਾ ਭਰ ਕੇ ਲੈ ਕੇ ਆ। ਬੱਚਾ ਟੋਕਰੀ ਲੈ ਕੇ ਗਿਆ, ਨਦੀ ਵਿੱਚ ਡੁਬੋਈ ਅਤੇ ਟੋਕਰੀ ਬਾਹਰ ਕੱਢ ਕੇ ਆਪਣੇ ਦਾਦਾ ਜੀ ਦੇ ਕੋਲ ਲੈ ਆਇਆ। ਟੋਕਰੀ ਦੇਖ ਕੇ ਦਾਦੇ ਨੇ ਕਿਹਾ, ਪੁੱਤਰ, ਇਸ ਵਿੱਚੋਂ ਤਾਂ ਸਾਰਾ ਪਾਣੀ ਬਾਹਰ ਨਿਕਲ ਗਿਆ ਹੈ। ਜਾ ਦੁਬਾਰਾ ਜਾ, ਟੋਕਰੀ ਭਰ ਕੇ ਦੌੜ ਕੇ ਜਲਦੀ ਆਈਂ। ਬੱਚਾ ਫੇਰ ਗਿਆ ਤੇ ਟੋਕਰੀ ਭਰ ਕੇ ਇਸ ਵਾਰ ਤੇਜ਼ੀ ਨਾਲ ਵਾਪਸ ਆਇਆ। ਜਦੋਂ ਦੇਖਿਆ ਤਾਂ ਫੇਰ ਟੋਕਰੀ ਵਿੱਚ ਪਾਣੀ ਨਹੀਂ ਸੀ। ਇਸ ਤਰ੍ਹਾਂ ਬੱਚੇ ਨੇ ਲਗਾਤਾਰ 10-12 ਵਾਰ ਕੋਸ਼ਿਸ਼ ਕੀਤੀ। ਆਖਿਰ ਵਿੱਚ ਬੱਚਾ ਕਹਿਣ ਲੱਗਾ, ਦਾਦਾ ਜੀ, ਟੋਕਰੀ ਵਿੱਚੋਂ ਤਾਂ ਸਾਰਾ ਪਾਣੀ ਨਿਕਲ ਜਾਂਦਾ ਹੈ, ਇਸ ਵਿੱਚ ਪਾਣੀ ਨਹੀਂ ਆ ਸਕਦਾ। ਦਾਦਾ ਕਹਿਣ ਲੱਗਿਆ, ਪੁੱਤਰਾ, ਟੋਕਰੀ ਵਿੱਚੋਂ ਭਾਵੇਂ ਪਾਣੀ ਨਹੀਂ ਆਇਆ, ਪਰ ਧਿਆਨ ਨਾਲ ਦੇਖ ਟੋਕਰੀ ਵਿੱਚ ਕੀ ਫਰਕ ਪਿਆ ਹੈ। ਪਹਿਲਾਂ ਟੋਕਰੀ ਦਾ ਰੰਗ ਕੋਲੇ ਕਾਰਨ ਕਾਲਾ ਹੋਇਆ ਪਿਆ ਸੀ, ਹੁਣ ਟੋਕਰੀ ਬਿਲਕੁਲ ਸਾਫ਼ ਹੋ ਗਈ ਹੈ। ਠੀਕ ਇਸ ਤਰ੍ਹਾਂ ਪਾਠ ਕਰਨ ਨਾਲ ਸਾਨੂੰ ਭਾਵੇਂ ਪੂਰੀ ਤਰ੍ਹਾਂ ਬਾਣੀ ਸਮਝ ਨਾ ਲੱਗੇ, ਭਾਵੇਂ ਬਾਣੀ ਯਾਦ ਨਾ ਰਹੇ, ਪਰ ਇੱਕ ਗੱਲ ਜ਼ਰੂਰ ਹੈ ਕਿ ਹਰ ਵਾਰ ਪਾਠ ਕਰਨ ਨਾਲ ਸਾਡੇ ਮਨ ਦੀ ਕਾਲਖ ਕੁਝ ਨਾ ਕੁਝ ਘਟਦੀ ਜ਼ਰੂਰ ਹੈ, ਜਿਵੇਂ ਪਾਣੀ ਨਾਲ ਟੋਕਰੀ ਦੀ ਕਾਲਖ ਘਟ ਗਈ। ਇਸ ਲਈ ਹਰ ਰੋਜ਼ ਨਿਤਨੇਮ ਕਰਨ ਨਾਲ ਸਾਡੇ ਅੰਦਰਲੀ ਅਗਿਆਨਤਾ ਦੀ ਕਾਲਖ ਘਟਦੀ ਜਾਂਦੀ ਹੈ ਅਤੇ ਗਿਆਨ ਦਾ ਪ੍ਰਕਾਸ਼ ਵਧਣ ਲੱਗਦਾ ਹੈ। ਇਸ ਲਈ ਸਾਨੂੰ ਨਿਤਨੇਮ ਕਰਨਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।